ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪਦਿਆਣਾ ਸਾਹਿਬ। ਪਦਿਆਣਾ ਸਾਹਿਬ ਦਾ ਨੰਬਰ ਮੈਂ ਸਟਾਰਟਿੰਗ 'ਚ ਸਾਂਝਾ ਕਰਦਾ ਹਾਂ, ਕਿਸੇ ਵੀ ਵੀਰ ਭੈਣ ਭਰਾ ਨੇ ਕਾਲ ਕਰਨੀ ਹੋਵੇ ਜਾਂ ਟਰੱਕ ਲੋਨ ਦੀਆਂ ਸੇਵਾਵਾਂ ਲੈਣੀਆਂ ਚਾਹੁੰਦੇ ਤੁਸੀਂ ਤਾਂ 416 848 9698 ਪਦਿਆਣਾ ਸਾਹਿਬ ਦਾ ਨੰਬਰ ਹੈ। ਪਦਿਆਣਾ ਸਾਹਿਬ, ਬੜੀ ਤਰਥੱਲੀ ਮੱਚੀ ਪਈ ਹੈ ਜੀ ਕੱਲ੍ਹ ਦੀ ਫੈਡਰਲ ਗਵਰਨਮੈਂਟ ਦੀ, ਸੋ ਸ਼ੁਰੂਆਤ ਆਪਾਂ ਉੱਥੋਂ ਹੀ ਕਰਦੇ ਹਾਂ ਜੀ।
ਬਿਲਕੁਲ ਭਿੰਦਰ ਜੀ, ਸੋ ਕੱਲ ਫੈਡਰਲ ਪੋਲਿਟਿਕਸ ਦੀ ਗੱਲ ਕਰੀਏ, ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਇਸ ਢੰਗ ਦੀਆਂ ਹੋਈਆਂ ਨੇ, ਸੋ ਜਿਹਦੇ ਕਰਕੇ ਕੱਲ ਸਾਰੇ ਦਾ ਧਿਆਨ ਆਟਵਾ ਵੱਲ ਲੱਗਾ ਰਿਹਾ। ਸੋ ਕੀ ਹੋ ਸਕਦਾ, ਹੋਰ ਕੀ ਕੀ ਸੰਭਾਵਨਾਵਾਂ ਹੋ ਸਕਦੀਆਂ ਨੇ, ਸੋ ਕੱਲ ਸਾਰਾ ਦਿਨ ਇਸ ਬਾਬਤ ਚਰਚਾਵਾਂ ਹੁੰਦੀਆਂ ਰਹੀਆਂ ਨੇ। ਸੋ ਇਹਦੇ ਵਿੱਚ ਇਸ ਢੰਗ ਦੇ ਵੀ ਹਾਲਾਤ ਬਣ ਗਏ ਸੀਗੇ ਕਿ ਚਰਚਾਵਾਂ ਹੋ ਕਿ ਜਸਟਿਨ ਟਰੂਡੋ ਸਾਹਿਬ ਵੀ ਆਪਣਾ ਅਸਤੀਫਾ ਦੇ ਸਕਦੇ ਨੇ, ਸੋ ਉਹ ਵੀ ਆਪਣੇ ਅਹੁਦੇ ਤੋਂ ਪਿੱਛੇ ਹਟ ਸਕਦੇ ਨੇ। ਸੋ ਇਹਦੇ ਵਿੱਚ ਗੱਲ ਕਰੀਏ ਕਿ ਜੋ ਕੈਨੇਡਾ ਦੇ ਹਾਊਸਿੰਗ ਮਿਨਿਸਟਰ ਨੇ ਸ਼ਾਨ ਫਰੇਜ਼ਰ ਸਾਹਿਬ, ਸੋ ਪਹਿਲਾਂ ਉਹਨਾਂ ਵੱਲੋਂ ਇਸ ਤਰੀਕੇ ਦੀ ਅਨਾਉਂਸਮੈਂਟ ਸਾਹਮਣੇ ਆਈ ਸੀ ਕਿ ਉਹ ਆਪਣਾ ਅਹੁਦਾ ਜਿਹੜਾ ਆ ਛੱਡਣਾ ਚਾਹੁੰਦੇ ਨੇ, ਤੇ ਕੁਝ ਉਹਨਾਂ ਨੇ ਆਪਣੇ ਨਿੱਜੀ ਕਾਰਨ ਇਸ ਦੇ ਵਿੱਚ ਦੱਸੇ ਨੇ ਕਿ ਆਪਣੇ ਪਰਿਵਾਰ ਨੂੰ ਉਹ ਵਧੇਰੇ ਸਮਾਂ ਦੇਣਾ ਚਾਹੁੰਦੇ ਨੇ, ਪਰਿਵਾਰਕ ਰੁਝੇਵਿਆਂ ਕਾਰਨ ਉਹ ਫੈਡਰਲ ਸਿਆਸਤ ਤੋਂ ਲਾਂਭੇ ਹੋਣਾ ਚਾਹੁੰਦੇ ਨੇ। ਪਰ ਇਹਦੇ ਵਿੱਚ ਇਹ ਵੀ ਸੀ ਕਿ ਪਿਛਲੇ ਲੰਮੇ ਸਮੇਂ ਤੋਂ ਇਹ ਜੇਕਰ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ ਤਾਂ ਪੀਅਰ ਪੋਲੀਅਫ ਸਾਹਿਬ ਦੇ ਨਿਸ਼ਾਨੇ ਦੇ ਉੱਪਰ ਉਹ ਹਮੇਸ਼ਾ ਰਹੇ ਨੇ। ਜਦੋਂ ਇਮੀਗ੍ਰੇਸ਼ਨ ਮਿਨਿਸਟਰ ਸਨ ਉਦੋਂ ਵੀ ਜੋ ਵੀ ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਮੈਸਅਪ ਹੋਇਆ, ਸੋ ਉਹਨਾਂ ਦੇ ਦੋਸ਼ ਸ਼ਾਨ ਫਰੇਜ਼ਰ ਉਹਨਾਂ ਤੇ ਲੱਗਦੇ ਰਹੇ ਨੇ। ਉਹਨਾਂ ਨੇ ਕਿਹਾ ਵੀ ਇਹਨਾਂ ਦੀਆਂ ਇਹ ਗਲਤ ਨੀਤੀਆਂ ਕਾਰਨ ਇਹ ਸਾਰਾ ਕੁਝ ਕੈਨੇਡਾ ਦੇ ਵਿੱਚ ਹੋਇਆ। ਫਿਰ ਜਦੋਂ ਉਹਨਾਂ ਨੂੰ ਇਹ ਹਾਊਸਿੰਗ ਮਿਨਿਸਟਰ ਵੀ ਬਣਾਇਆ ਗਿਆ ਤੇ ਉਸ ਤੋਂ ਬਾਅਦ ਵੀ ਲੱਗਾ ਵੀ ਇਹ ਜਿਸ ਵਿਅਕਤੀ ਕਾਰਨ ਕੈਨੇਡਾ ਦੇ ਵਿੱਚ ਹਾਊਸਿੰਗ ਸੰਕਟ ਆਇਆ ਸੀ ਜਾਂ ਗਲਤ ਇਮੀਗ੍ਰੇਸ਼ਨ ਪਾਲਿਸੀਆਂ ਕਾਰਨ ਸਭ ਕੁਝ ਹੋਇਆ, ਤੇ ਉਸੇ ਵਿਅਕਤੀ ਨੂੰ ਅੱਗੇ ਜਾ ਕੇ ਹਾਊਸਿੰਗ ਮਿਨਿਸਟਰ ਬਣਾ ਦਿੱਤਾ ਗਿਆ। ਤੇ ਹੁਣ ਉਹਨਾਂ ਵੱਲੋਂ ਇਹ ਅਨਾਉਂਸਮੈਂਟ ਕਰਨ ਤੋਂ ਬਾਅਦ ਇਸ ਤਰੀਕੇ ਦੀਆਂ ਸੰਭਾਵਨਾਵਾਂ ਨੇ ਕਿ ਉਹ ਨੋਵਾ ਸਕੋਸ਼ੀਆ ਦੀ ਜੋ ਪ੍ਰੋਵਿੰਸ਼ੀਅਲ ਲਿਬਰਲ ਪੋਲਿਟਿਕਸ ਹੈ, ਸੋ ਉਹਦੇ ਵਿੱਚ ਅੱਗੇ ਜਾਣਾ ਚਾਹੁੰਦੇ ਨੇ। ਉਹ ਫੈਡਰਲ ਪੋਲਿਟਿਕਸ ਦੀ ਜਗ੍ਹਾ ਪ੍ਰੋਵਿੰਸ਼ੀਅਲ ਪੋਲਿਟਿਕਸ ਨੂੰ ਚੁਣਨਾ ਚਾਹੁੰਦੇ ਨੇ। ਤੇ ਉਹਨਾਂ ਦੀ ਜੋ ਰਾਈਡਿੰਗ ਹੈ ਨੋਵਾ ਸਕੋਸ਼ੀਆ ਦੇ ਵਿੱਚ, ਸੋ ਅਗਲੀ ਵਾਰ ਸੰਭਾਵਨਾ ਹੈ ਕਿ ਮਾਰਕ ਕਾਰਨੇ ਸੋ ਉੱਥੋਂ ਰਿਪਰੈਜ਼ੈਂਟ ਲਿਬਰਲ ਪਾਰਟੀ ਨੂੰ ਕਰਨਗੇ। ਸੋ ਦੂਸਰੇ ਪਾਸੇ ਇਹ ਲਿਬਰਲ ਪਾਰਟੀ ਨੂੰ ਵੱਡਾ ਜੋ ਉਹਨਾਂ ਨੂੰ ਕੱਲ ਨੁਕਸਾਨ ਹੋਇਆ, ਸੋ ਉਹ ਡਿਪਟੀ ਪ੍ਰਾਈਮ ਮਿਨਿਸਟਰ ਤੇ ਫਾਈਨਾਂਸ ਮਿਨਿਸਟਰ ਕ੍ਰਿਸਟੀਆ ਇਹ ਫਰੀਲੈਂਡ ਉਹਨਾਂ ਦਾ ਜਿਸ ਢੰਗ ਨਾਲ ਇਹ ਅਸਤੀਫਾ ਸਾਹਮਣੇ ਆਇਆ, ਜੋ ਉਹਨਾਂ ਨੇ ਅਸਤੀਫੇ ਦੇ ਵਿੱਚ ਸ਼ਬਦਾਵਲੀ ਵਰਤੀ ਹੈ ਸੋ ਜਿਸ ਢੰਗ ਨਾਲ ਉਹਨਾਂ ਨੇ ਆਪਣਾ ਰੋਸਾ ਸਿੱਧੇ ਤੌਰ ਤੇ ਉੱਪਰ ਜਸਟਿਨ ਟਰੂਡੋ ਸਾਹਿਬ ਪ੍ਰਤੀ ਉਹਨਾਂ ਨੇ ਦਿਖਾਇਆ ਆ।
ਜੀ,
ਸੋ ਇਸ ਤੋਂ ਬਾਅਦ ਫਿਰ ਇਹ ਬਹੁਤ ਸਾਰੀਆਂ ਕਿਆਸਰਾਈਆਂ ਦਾ ਬਾਜ਼ਾਰ ਵੀ ਸ਼ੁਰੂ ਹੋਇਆ। ਇਹ ਜਸਟਿਨ ਟਰੂਡੋ ਸਾਹਿਬ ਦੀ ਜਿਵੇਂ ਜ਼ਿਕਰ ਕੀਤਾ ਵੀ ਉਹਨਾਂ ਦੇ ਅਸਤੀਫੇ ਦੀ ਵੀ ਗੱਲ ਆਈ ਵੀ ਉਹ ਵੀ ਛੱਡ ਸਕਦੇ ਨੇ, ਕਿਉਂਕਿ ਐਨਡੀਪੀ ਕਿਉਂਕਿ ਲੰਮੇ ਸਮੇਂ ਤੋਂ ਲਿਬਰਲ ਪਾਰਟੀ ਦੇ ਨਾਲ ਖੜੀ ਰਹੀ ਹੈ। ਇਹ ਕੁਝ ਦੇਰ ਹਜੇ ਪਹਿਲਾਂ ਹੀ ਜਦੋਂ ਇਹ ਤੀਜਾ ਵੀ ਜਦੋਂ ਮੋਸ਼ਨ ਲਿਆਂਦਾ ਗਿਆ ਕੰਜ਼ਰਵੇਟਿਵ ਪਾਰਟੀ ਕੋਲ ਸਰਕਾਰ ਸਿੱਟਣ ਵਾਸਤੇ, ਨਾਨ ਕੌਨਫੀਡੈਂਸ ਮੋਸ਼ਨ, ਸੋ ਉਹਦੇ ਵਿੱਚ ਵੀ ਉਹਨਾਂ ਨੇ ਸਰਕਾਰ ਦੀ ਹਮਾਇਤ ਕੀਤੀ ਸੀ, ਉਸ ਮੋਸ਼ਨ ਦੇ ਖਿਲਾਫ ਵੋਟ ਪਾਈ ਸੀ। ਤਾਂ ਕੱਲ ਉਹਨਾਂ ਵੱਲੋਂ ਵੀ ਇਹ ਪ੍ਰੈਸ ਕਾਨਫਰੰਸ ਕਰਕੇ ਜਸਟਿਨ ਟਰੂਡੋ ਸਾਹਿਬ ਦਾ ਅਸਤੀਫਾ ਮੰਗਿਆ ਗਿਆ। ਕਹਿੰਦੇ ਵੀ ਜਸਟਿਨ ਟਰੂਡੋ ਸਾਹਿਬ ਆਪਣੇ ਅਹੁਦੇ ਨੂੰ ਛੱਡਣ, ਇਹ ਲਿਬਰਲ ਲੀਡਰ ਵਜੋਂ ਕਹਿੰਦੇ ਉਹ ਆਪਣਾ ਅਸਤੀਫਾ ਦੇਣ। ਸੋ ਇੱਥੇ ਉਹਨਾਂ ਨੇ ਇਹ ਸੰਕੇਤ ਦਿੱਤਾ ਕਿ ਉਹ ਲਿਬਰਲ ਪਾਰਟੀ ਦੇ ਨਾਲ ਤਾਂ ਹਜੇ ਹੋਰ ਸਮਾਂ ਰਹਿਣਾ ਚਾਹੁੰਦੇ ਨੇ, ਪਰ ਉਹ ਚਾਹੁੰਦੇ ਨੇ ਕਿ ਪ੍ਰਧਾਨ ਮੰਤਰੀ ਕੋਈ ਹੋਰ ਹੋਵੇ, ਜਸਟਿਨ ਟਰੂਡੋ ਪ੍ਰਧਾਨ ਮੰਤਰੀ ਨਾ ਹੋਣ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਉਹ ਕਰ ਰਹੇ ਨੇ। ਸੋ ਜਸਟਿਨ ਟਰੂਡੋ ਸਾਹਿਬ ਦੇ ਨਾਲ ਇਹ ਜਿਸ ਤਰੀਕੇ ਦੀ ਸਪੋਰਟ ਰਹੀ, ਜਿਸ ਢੰਗ ਦੇ ਰਿਸ਼ਤੇ ਰਹੇ, ਸੋ ਉਹਨਾਂ ਦੇ ਉੱਪਰ ਵੀ ਲੋਕਾਂ ਨੇ ਬਹੁਤ ਸਾਰੀਆਂ ਗੱਲਾਂ। ਇਸ ਤੋਂ ਬਾਅਦ ਫਿਰ ਜੋ ਕਿਉਂਕਿ ਕੱਲ ਜੋ ਫਾਲ ਇਕਨੋਮਿਕ ਸਟੇਟਮੈਂਟ ਜਾਰੀ ਕੀਤੀ ਜਾਣੀ ਸੀਗੀ ਕਿ 16 ਦਸੰਬਰ ਦਾ ਦਿਨ ਸੀਗਾ, ਤੇ ਉਹਦੇ ਵਿੱਚ ਵੀ ਕਿਉਂਕਿ ਫੈਡਰਲ ਜੋ ਡੈਫੀਸਿਟ ਹੈ ਵੱਧ ਕੇ 62 ਬਿਲੀਅਨ ਦੇ ਲਾਗੇ ਪਹੁੰਚ ਚੁੱਕਾ ਹੈ। ਸੋ ਵਿਰੋਧੀ ਧਿਰਾਂ ਪਹਿਲੇ ਹੀ ਸਰਕਾਰ ਨੂੰ ਘੇਰ ਰਹੀਆਂ ਸੀ। ਉਸ ਤੋਂ ਪਹਿਲਾਂ ਕ੍ਰਿਸਟੀਆ ਫਰੀਲੈਂਡ ਹੁਣੀ ਆਪਣੇ ਅਹੁਦੇ ਨੂੰ ਛੱਡ ਗਏ। ਫਿਰ ਕਿਸੇ ਨਾ ਕਿਸੇ ਢੰਗ ਦੇ ਨਾਲ ਜਸਟਿਨ ਟਰੂਡੋ ਸਾਹਿਬ ਹੋਰਾਂ ਨੇ ਜੋ ਪਬਲਿਕ ਸੇਫਟੀ ਮਿਨਿਸਟਰ ਨੇ ਡੋਮਿਨਿਕ ਲੀਬਲਾਂਕ, ਸੋ ਉਹਨਾਂ ਨੂੰ ਮਨਾਇਆ ਕਿ ਤੁਸੀਂ ਕ੍ਰਿਸਟੀਆ ਫਰੀਲੈਂਡ ਦੀ ਜਗ੍ਹਾ ਫਾਈਨਾਂਸ ਮਿਨਿਸਟਰੀ ਦਾ ਕੰਮ ਕਾਰ ਸੰਭਾਲੋ, ਇਹ ਫਾਲ ਇਕਨੋਮਿਕ ਸਟੇਟਮੈਂਟ ਜਿਹੜੀ ਆ ਇਹ ਜਾਰੀ ਕੀਤੀ ਜਾਵੇ, ਉਸ ਬਾਬਤ ਜੋ ਹੈ ਲੋਕਾਂ ਨੂੰ, ਪਾਰਲੀਮੈਂਟ ਨੂੰ ਦੱਸਿਆ ਜਾਵੇ। ਸੋ ਕਿਸੇ ਨਾ ਕਿਸੇ ਢੰਗ ਦੇ ਨਾਲ ਉਹ ਆਪਣੀ ਸਰਕਾਰ ਸਾਂਭਣ ਦੇ ਵਿੱਚ ਤਾਂ ਹਾਲ ਦੀ ਘੜੀ ਕਾਮਯਾਬ ਹੋਏ ਨੇ, ਪਰ ਜਿਸ ਢੰਗ ਦੇ ਨਾਲ ਉਹਨਾਂ ਦੇ ਉੱਪਰ ਦਬਾਅ ਵਧਿਆ ਆ, ਉਹਨਾਂ ਦੇ ਜਿਹੜੇ ਕਾਫੀ ਕਲੋਜ਼ ਜਿਹੜੇ ਕੈਬਨਿਟ ਮਿਨਿਸਟਰ ਨੇ, ਪਿਛਲੇ ਸਮੇਂ 'ਚ ਦੇਖੀਏ ਤਾਂ ਲਿਸਟ ਬਹੁਤ ਲੰਬੀ ਹੋ ਜਾਂਦੀ ਹੈ ਵੀ ਜਿਹੜੇ ਮਿਨਿਸਟਰ ਉਹਨਾਂ ਨੂੰ ਛੱਡ ਕੇ ਗਏ ਨੇ। ਇਹ ਕ੍ਰਿਸਟੀਆ ਫਰੀਲੈਂਡ ਵੀ ਜਿਹੜੇ ਆ ਸਖਤ ਰੁਖ ਅਪਣਾਉਂਦੇ ਹੋਏ ਜੋ ਉਹਨਾਂ ਦੀ ਸ਼ਬਦਾਵਲੀ ਉਹਨਾਂ ਦੇ ਲੈਟਰ ਦੇ ਵਿੱਚ ਦਿੱਸੀ ਹੈ। ਸੋ ਇਸ ਤੋਂ ਇਲਾਵਾ ਜੇਕਰ ਦੇਖੀਏ ਤਾਂ ਜਿਹੜੀ ਅੰਦਰੂਨੀ ਜਾਂ ਕੈਨੇਡੀਅਨ ਪੋਲਿਟਿਕਸ ਦਾ ਉਹਨਾਂ ਦੇ ਉੱਪਰ ਹਮਲੇ ਹੋ ਰਹੇ ਨੇ। ਸੋ ਕੱਲ ਇਸ ਮੌਕੇ ਇਹ ਡੋਨਲਡ ਟਰੰਪ ਸਾਹਿਬ ਨੇ ਵੀ ਇਹ ਪਿੱਛਾ ਉਹਨਾਂ ਦਾ ਨਹੀਂ ਛੱਡਿਆ ਤੇ ਪਹਿਲਾਂ ਖਾਸ ਤੌਰ ਤੇ ਇਹਨਾਂ ਨੇ ਕ੍ਰਿਸਟੀਆ ਫਰੀਲੈਂਡ ਦਾ ਜ਼ਿਕਰ ਕੀਤਾ ਵੀ ਉਹਨਾਂ ਨੂੰ ਕਿਹਾ ਵੀ ਉਹਨਾਂ ਦਾ ਜਿਹੜਾ ਇਹ ਵਰਤਾਵ ਹੈ ਉਹ ਕਾਫੀ ਟੌਕਸਿਕ ਹੈ। ਕਹਿੰਦੇ ਵੀ ਟੌਕਸਿਕ ਵਰਤਾਵ ਹੈ, ਵੀ ਉਹਨਾਂ ਦੇ ਨਾਲ ਕਹਿੰਦੇ ਵੀ ਕਿਸੇ ਤਰੀਕੇ ਦੀ ਕੋਈ ਡੀਲ ਕਰਨੀ ਕਹਿੰਦੇ ਬਹੁਤ ਮੁਸ਼ਕਲ ਹੈ। ਤੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਮਨਾਉਣ ਦੀ ਵੀ ਲੋੜ ਹੈ ਨਹੀਂ ਆ, ਭਾਵੇਂ ਉਹਨਾਂ ਨੂੰ, ਉਹਨਾਂ ਨੇ ਸ਼ਬਦ ਵਰਤੇ, ਕਹਿੰਦੇ ਵੀ ਅਸਤੀਫੇ ਦੀ ਜਗ੍ਹਾ ਉਹਨਾਂ ਨੂੰ ਕਹਿੰਦੇ ਵੀ ਹਟਾਇਆ ਹੀ ਗਿਆ ਆ, ਮੈਨੂੰ ਇਹ ਲੱਗ ਰਿਹਾ, ਪਰ ਉਹਨਾਂ ਦੇ ਨਾਲ ਕਹਿੰਦੇ ਵੀ ਡੀਲ ਕਰਨੀ ਕੋਈ ਬਹੁਤੀ ਮੁਸ਼ਕਲ ਹੈ, ਇਹ ਬਹੁਤ ਮੁਸ਼ਕਲ ਹੈ। ਸੋ ਕਹਿੰਦੇ ਵੀ ਉਹਨਾਂ ਨੂੰ ਵਾਪਸ ਲੈ ਕੇ ਆਉਣ ਦੀ, ਮਨਾਉਣ ਦੀ ਕੋਈ ਲੋੜ ਨਹੀਂ ਆ। ਤੇ ਇਹ ਸਾਰੇ ਹਾਲਾਤਾਂ ਦੇ ਉੱਪਰ ਵੀ ਉਹਨਾਂ ਨੇ ਕੱਲ ਵੀ ਕੈਨੇਡਾ ਨੂੰ ਇੱਕ ਸਟੇਟ ਵਜੋਂ ਦੱਸ ਕੇ, ਜਸਟਿਨ ਟਰੂਡੋ ਸਾਹਿਬ ਨੂੰ ਗਵਰਨਰ ਦੱਸ ਕੇ, ਸੋ ਇਹ ਜਿਹੜੇ ਅੰਦਰੂਨੀ ਉਹਨਾਂ ਦੀ ਕੈਬਨਿਟ ਦੇ ਵਿੱਚ ਜੋ ਇਸ ਤਰੀਕੇ ਦੇ ਫੈਸਲੇ ਲਏ ਜਾ ਰਹੇ ਸੀ, ਕੋਈ ਰਿਜ਼ਾਈਨ ਕਰ ਰਿਹਾ ਸੀ, ਨਵੇਂ ਬੰਦਿਆਂ ਨੂੰ ਲਿਆ ਜਾ ਰਿਹਾ ਸੀਗਾ, ਸੋ ਉਹਦੇ ਉੱਪਰ ਡੋਨਲਡ ਟਰੰਪ ਸਾਹਿਬ ਨੇ ਵੀ ਜੋ ਆਪਣੀ ਚੁਟਕੀ ਹੈ ਕੱਲ ਲਈ ਹੈ। ਸੋ ਓਵਰਆਲ ਇਹ ਲੱਗ ਰਿਹਾ ਕਿ ਜਸਟਿਨ ਟਰੂਡੋ ਸਾਹਿਬ ਦੇ ਖਿਲਾਫ ਜੋ ਉਹਨਾਂ ਦੇ ਅੰਦਰੂਨੀ ਪਾਰਟੀ ਦੇ ਵਿੱਚ ਜੋ ਉਹਨਾਂ ਦੇ ਖਿਲਾਫ ਰੋਹ ਹੈ, ਉਹ ਵੱਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੌਰਾਨ ਹੋ ਸਕਦਾ ਵੀ ਹੋਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਉਣ।
ਜੀ ਜੀ
ਤਾਂ ਓਵਰਆਲ ਹੁਣ ਜਿੰਨਾ ਕੁ ਸਮਾਂ ਰਹਿ ਗਿਆ, ਇਹ ਬਹੁਤ ਮੁਸ਼ਕਲ ਜਿਹੜਾ ਜਸਟਿਨ ਟਰੂਡੋ ਸਾਹਿਬ ਵਾਸਤੇ ਹੋਵੇਗਾ।
ਜੀ। ਸੋ ਨਾਲ ਦੀ ਨਾਲ ਇਹ ਉਧਰ ਫੈਡਰਲ ਗਵਰਨਮੈਂਟ ਦੀ ਖਬਰ ਹੈ ਔਰ ਮੁਸ਼ਕਲਾਂ ਬਣੀਆਂ ਹੋਈਆਂ। ਹੁਣ ਇੱਧਰ ਆਮ ਲੋਕਾਂ ਨੂੰ ਜਿਹੜੀਆਂ ਜੀ ਉਹ ਮੁਸ਼ਕਲਾਂ ਨੇ ਤੇ ਉਹ ਹੁਣ ਹੱਲ ਹੁੰਦੀਆਂ ਦਿਖ ਰਹੀਆਂ ਜਾਂ ਕੀ ਅਪਡੇਟ ਆ ਰਹੀ ਹੈ ਪਧਿਆਣ ਸਾਹਿਬ ਕੈਨੇਡਾ ਪੋਸਟ ਦੇ ਵਰਕਰਸ ਦੀ?
ਦੇਖੋ, ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਇਹ ਲੰਮੇ ਸਮੇਂ ਤੋਂ ਕੈਨੇਡਾ ਪੋਸਟ ਦੀ ਇਹ ਸਟ੍ਰਾਈਕ ਚੱਲ ਰਹੀ ਸੀ। ਸਟ੍ਰਾਈਕ ਕਿਸੇ ਵੀ ਤਣ ਪੱਤਣ ਨਹੀਂ ਲੱਗ ਰਹੀ ਸੀ। ਸੋ ਹੁਣ ਕੀ ਹੋਇਆ ਕਿ ਲੋਕ ਵੀ ਅੱਕੇ ਪਏ ਸੀ, ਕ੍ਰਿਸਮਸ ਕੋਲ ਆ ਗਏ ਸੀ, ਇਹ ਆਲਰੇਡੀ ਬਹੁਤ ਵੱਡਾ ਘਾਟਾ ਕੈਨੇਡਾ ਪੋਸਟ ਨੂੰ ਪੈ ਚੁੱਕਾ ਸੀਗਾ। ਉਹਨਾਂ ਦੇ ਬਹੁਤ ਇਹ ਵੱਡੀ ਗਿਣਤੀ 'ਚ ਜੋ ਆਲਰੇਡੀ ਇਹ ਕਸਟਮਰ ਨੇ ਜੋ ਕੈਨੇਡਾ ਪੋਸਟ ਦੀ ਸੇਵਾਵਾਂ ਲੈਂਦੇ ਸੀਗੇ, ਸੋ ਉਹਨਾਂ ਵੱਲੋਂ ਪਹਿਲਾਂ ਹੀ ਉਹਨਾਂ ਨੂੰ ਛੱਡਿਆ ਜਾ ਚੁੱਕਾ ਸੀ, ਹੋਰ ਜਿਹੜੇ ਵਿਕਲਪ ਨੇ ਉਹਨਾਂ ਵੱਲੋਂ ਚੁਣਨੇ ਸ਼ੁਰੂ ਕਰ ਦਿੱਤੇ ਗਏ ਸੀਗੇ। ਸੋ ਫੈਡਰਲ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਲੱਗ ਰਿਹਾ ਸੀਗਾ ਵੀ ਹੁਣ ਬਹੁਤ ਜ਼ਿਆਦਾ ਸਮਾਂ ਹੋ ਗਿਆ ਵੀ ਇਸ ਢੰਗ ਨਾਲ ਅਸੀਂ ਅਗਰ ਬੈਠੇ ਦੇਖਦੇ ਰਹੇ ਤਾਂ ਇਹ ਕ੍ਰਿਸਮਸ ਵੀ ਲੰਘ ਜਾਣੀ ਆ ਤੇ ਲੋਕਾਂ ਦੇ ਰੋਹ ਦਾ ਵੀ ਸਾਨੂੰ ਆਉਣ ਵਾਲੇ ਸਮੇਂ ਦੌਰਾਨ ਵੱਡੇ ਪੱਧਰ ਤੇ ਸਾਹਮਣਾ ਕਰਨਾ ਪੈਣਾ। ਸੋ ਉਹਨਾਂ ਵੱਲੋਂ ਜੋ ਫੈਡਰਲ ਲੇਬਰ ਮਿਨਿਸਟਰ ਨੇ, ਉਹਨਾਂ ਨੇ ਇਹ ਮਾਮਲੇ ਨੂੰ ਕੈਨੇਡਾ ਇੰਡਸਟਰੀਅਲ ਰਿਲੇਸ਼ਨ ਬੋਰਡ ਕੋਲ ਭੇਜ ਦਿੱਤਾ ਗਿਆ ਸੀਗਾ ਕਿ ਤੁਸੀਂ ਦੇਖੋ, ਇਸ ਮਾਮਲੇ ਦੇ ਵਿੱਚ ਜਿਹੜੀ ਆ ਇਹ ਪੈਰਵਾਈ ਕਰੋ। ਤਾਂ ਉਹਨਾਂ ਵੱਲੋਂ ਪਹਿਲਾਂ ਹੀ ਸੰਕੇਤ ਦਿੱਤੇ ਗਏ ਸੀਗੇ ਵੀ ਇਹਨਾਂ ਨੂੰ ਜਿਹੜੇ ਹੜਤਾਲ ਤੇ ਗਏ ਹੋਏ ਕਾਮੇ ਨੇ, ਸੋ ਇਹਨਾਂ ਨੂੰ ਵਾਪਸ ਆਉਣਾ ਪੈਣਾ। ਸੋ ਅੱਜ ਭਿੰਦਰ ਜੀ ਇਹ ਸੰਭਾਵਨਾ ਸੀ ਕਿ ਸਵੇਰੇ 8 ਵਜੇ, ਕਿਉਂਕਿ ਹੁਣ ਟਾਈਮ 8 ਵਜੇ ਤੋਂ ਉੱਪਰ ਲੰਘ ਗਿਆ ਆ, ਸੋ ਦਾ ਵਾਪਸ ਇਹ ਆਪਣੇ ਕੰਮਾਂ ਤੇ ਪਰਤਣਗੇ, ਇਹ ਸੇਵਾਵਾਂ ਜਿਹੜੀਆਂ ਨੇ ਹੌਲੀ ਹੌਲੀ ਜਿਹੜੀਆਂ ਵਾਪਸ ਪਹਿਲਾਂ ਵਾਂਗੂ ਹੋਣਗੀਆਂ। ਸੋ ਇਹ ਸਾਰੇ ਜਗ੍ਹਾ ਹੀ ਇੰਪਲਾਈਜ਼ ਆਉਂਦੇ ਨੇ ਤੇ ਕੁਝ ਜਗ੍ਹਾ ਹਾਲੇ ਵੀ ਇਸ ਤਰੀਕੇ ਦਾ ਟਾਲ ਮਟੋਲ ਕੀਤਾ ਜਾਂਦਾ। ਇਹ ਸਥਿਤੀ ਥੋੜੀ ਦੇਰ ਬਾਅਦ ਹੋਰ ਸਪਸ਼ਟ ਹੋਵੇਗੀ, ਪਰ ਅੱਜ ਸਵੇਰੇ 8 ਵਜੇ ਇਹਨਾਂ ਨੂੰ ਵਾਪਸ ਕੰਮ ਤੇ ਆਉਣ ਦੇ ਆਦੇਸ਼ ਜਿਹੜੇ ਨੇ ਉਹ ਦਿੱਤੇ ਗਏ ਸਨ।
ਜੀ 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 ਪ੍ਰਧਾਨ ਸਾਹਿਬ, ਤੇ ਜਿੱਥੇ ਇਹਨਾਂ ਨੂੰ ਆਦੇਸ਼ ਦਿੱਤੇ ਆ, ਇਹ ਆਪਣੇ ਜਿਹੜੇ ਆ ਜੀ ਵੇਜਸ ਵਧਾਉਣ ਦੀ ਗੱਲਬਾਤ ਕਰ ਰਹੇ ਨੇ, ਇਹਨਾਂ ਦੇ ਤਾਂ ਵੇਜਸ ਵਧਣਗੇ। ਵੈਸੇ ਮਹਿੰਗਾਈ ਬੜੀ ਹੈ ਜੀ, ਸੋ ਮਹਿੰਗਾਈ ਦੇ ਅੰਕੜੇ ਕੀ ਕਹਿ ਰਹੇ ਨੇ ਪ੍ਰਧਾਨ ਸਾਹਿਬ?
ਦੇਖੋ ਪਿੰਦਰ ਜੀ, ਇਸ ਸਮੇਂ ਦੇਖੀਏ ਤਾਂ ਜੋ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਨਫਲੇਸ਼ਨ ਨੂੰ ਲੈ ਕੇ ਇਹ ਸਰਕਾਰ ਥੋੜੀ ਰਾਹਤ ਦੇ ਵਿੱਚ ਹੀ ਰਹੀ ਹੈ, ਕਿਉਂਕਿ ਜਿੱਥੇ ਪਹਿਲਾਂ ਇਨਫਲੇਸ਼ਨ 8% ਦੇ ਉੱਪਰ ਚਲੀ ਗਈ ਸੀ, ਹੌਲੀ ਹੌਲੀ ਘਟਦੀ ਘਟਦੀ ਜੋ ਇਹਨਾਂ ਦਾ ਆਪਣਾ ਟਾਰਗੇਟ ਸੀਗਾ, ਜੋ bank of Canada the target ਸੀਗਾ ਕਿ ਅਸੀਂ 2% ਦੇ ਉੱਪਰ ਇਨਫਲੇਸ਼ਨ ਨੂੰ ਲੈ ਕੇ ਆਉਣਾ, 2% ਤੋਂ ਹੇਠਾਂ ਵੀ ਚਲੀ ਗਈ ਸੀਗੀ। ਤੇ ਅਕਤੂਬਰ ਦੇ ਵਿੱਚ ਜੋ ਅੰਕੜੇ ਆਏ ਸੀਗੇ, ਸੋ ਉਹਦੇ ਵਿੱਚ ਦੁਬਾਰਾ ਵੱਧ ਕੇ 2% ਦੇ ਉੱਪਰ ਆ ਗਏ ਸੀਗੇ। ਤੇ ਤੁਸੀਂ ਇਹ ਵੀ ਦੇਖੋ ਕਿ ਇਸ ਦੇ ਦਰਮਿਆਨ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਵੀ ਘਟਾਇਆ। 2 ਕੁਆਟਰ ਦੀ ਕਮੀ ਬੈਂਕ ਆਫ ਕੈਨੇਡਾ ਵੱਲੋਂ ਇੰਟਰਸਟ ਰੇਟ ਨੂੰ ਲੈ ਕੇ ਕੀਤੀ ਗਈ ਹੈ। ਸੋ ਇਸ ਕਮੀ ਤੋਂ ਬਾਅਦ ਇਹ ਬਹੁਤ ਸਾਰੀਆਂ ਖਬਰਾਂ ਆ ਰਹੀਆਂ ਸਨ ਕਿ 2 ਜਾਂ 2 ਤੋਂ ਉੱਪਰ ਮਹਿੰਗਾਈ ਦੁਬਾਰਾ ਜਾ ਸਕਦੀ ਹੈ, ਸੋ ਇਹਦੇ ਲਾਗੇ ਛਾਗੇ ਰਹਿ ਸਕਦੀ ਹੈ। ਸੋ ਅੱਜ ਇਸ ਸਟੈਟਿਸਟਿਕ ਕੈਨੇਡਾ ਵੱਲੋਂ ਇਸ ਬਾਬਤ ਆਪਣੇ ਅੰਕੜੇ ਜੋ ਨੇ ਉਹ ਸਾਹਮਣੇ ਰੱਖੇ ਜਾਣੇ ਸੀਗੇ। ਸੋ ਜੋ ਕੁਝ ਕੁ ਮਿੰਟ ਪਹਿਲਾਂ ਸਟੈਟਿਸਟਿਕ ਕੈਨੇਡਾ ਨੇ ਦੱਸਿਆ ਆ ਕਿ ਨਵੰਬਰ ਮਹੀਨੇ ਇਨਫਲੇਸ਼ਨ ਰੇਟ ਹੈ ਜੋ ਉਹਨਾਂ ਦੇ ਮੁਤਾਬਕ 2% ਤੋਂ ਘੱਟ ਕੇ 1.9% ਤੇ ਆ ਗਿਆ। ਸੋ 0.1% ਦੀ ਕਮੀ ਇਨਫਲੇਸ਼ਨ ਦੇ ਵਿੱਚ ਅਕਤੂਬਰ ਤੋਂ ਲੈ ਕੇ ਨਵੰਬਰ ਦੇ ਵਿੱਚ ਹੋਈ ਹੈ। ਤੇ ਇਹਦੇ ਨਾਲ ਇਹ ਆ ਕਿ ਅਗਰ ਇਹ ਪਿਛਲੇ ਸਮੇਂ ਜੇ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਘਟਾਏ ਵੀ ਨੇ ਤੇ ਉਹਦੇ ਨਾਲ ਇਹ ਲੱਗ ਰਿਹਾ ਸੀਗਾ ਕਿਤੇ ਇਨਫਲੇਸ਼ਨ ਦੁਬਾਰਾ ਨਾ ਵੱਧ ਜਾਏ, ਦੁਬਾਰਾ 2% ਤੋਂ ਉੱਪਰ ਨਾ ਚੱਲ ਜਾਏ, ਫਿਰ ਮੁਸ਼ਕਲ ਹੋਵੇਗਾ, ਅੱਗੇ ਜਾ ਕੇ ਫੈਸਲੇ ਲੈਣੇ ਮੁਸ਼ਕਲ ਹੋਣਗੇ। ਪਰ ਹੁਣ ਅੱਜ ਦੀ ਰਿਪੋਰਟ ਇਹ ਦੱਸ ਰਹੀ ਆ ਵੀ 2% ਤੋਂ ਥੋੜ੍ਹੀ ਜਿਹੀ ਘੱਟ ਕੇ 1.9% ਤੇ ਆ ਗਈ ਹੈ। ਸੋ ਇਹਦੇ ਨਾਲ ਫਿਰ ਹੁਣ ਜੋ ਅਗਲੇ ਮਹੀਨੇ ਇਹ ਬੈਂਕ ਆਫ ਕੈਨੇਡਾ ਨੇ ਫੈਸਲਾ ਲੈਣਾ, ਜੋ ਜਨਵਰੀ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਣਾ ਆ, ਸੋ ਉਹਦੇ ਵਿੱਚ ਉਹਨਾਂ ਨੂੰ ਥੋੜ੍ਹਾ ਸੁਖਾਲਾ ਹੋਊਗਾ ਕਿ ਸਾਡੇ ਵੱਲੋਂ ਵਿਆਜ ਦਰਾਂ ਘਟਾਉਣ ਦੇ ਬਾਵਜੂਦ ਵੀ ਮਹਿੰਗਾਈ ਵਧੀ ਨਹੀਂ ਹੈ, ਕਾਬੂ ਦੇ ਵਿੱਚ ਹੈ, ਕੰਟਰੋਲ ਦੇ ਵਿੱਚ ਹੈ। ਤੇ ਹੋ ਸਕਦਾ ਫਿਰ ਇਸ ਤਰੀਕੇ ਹੀ ਜੋ ਇੰਟਰਸਟ ਰੇਟ ਘਟਾਉਣ ਦੇ ਫੈਸਲੇ ਨੇ ਆਉਣ ਵਾਲੇ ਸਮੇਂ ਦੌਰਾਨ ਚੱਲਦੇ ਰਹਿਣ। ਸੋ ਜਿਵੇਂ GST ਦੀ ਵੀ ਗੱਲਬਾਤ ਹੈ, ਕੁਛ ਚੀਜ਼ਾਂ ਦੇ ਉੱਪਰ ਟੈਕਸ ਦੀ ਛੋਟ ਦੇਣ ਦੀ ਗੱਲਬਾਤ ਹੋ ਰਹੀ ਹੈ, ਤੇ ਹੋ ਸਕਦਾ ਵੀ ਉਹਦੇ ਨਾਲ ਵੀ ਥੋੜ੍ਹਾ ਬਹੁਤਾ ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਸਮੇਂ ਲਈ ਰਾਹਤ ਮਿਲੇ। ਕਿਤੇ ਵੱਖੋ ਵੱਖਰੇ ਇਤਰਾਜ਼ ਵੀ ਨੇ ਲੋਕਾਂ ਨੇ ਇਹਨਾਂ ਗੱਲਾਂ ਬਾਤਾਂ ਨੂੰ ਲੈ ਕੇ, ਪਰ ਓਵਰਆਲ ਇਨਫਲੇਸ਼ਨ ਨੂੰ ਲੈ ਕੇ ਭਿੰਦਰ ਜੀ ਜੋ ਅੱਜ ਦੇ ਅੰਕੜੇ ਵੀ ਦੱਸੇ, ਕਿਉਂਕਿ ਹਜੇ ਬਹੁਤਾ ਮੈਂ ਡਿਟੇਲ ਚੋਂ ਪੜ੍ਹੇ ਨਹੀਂ ਹੈ ਵੀ ਕਿਹੜੀਆਂ ਚੀਜ਼ਾਂ ਘਟੀਆਂ ਨੇ, ਕਿਹੜੀਆਂ ਵਧੀਆਂ ਨੇ, ਪਰ ਇੰਨਾ ਜ਼ਰੂਰ ਹੈ ਕਿ ਇਨਫਲੇਸ਼ਨ ਥੋੜ੍ਹੀ ਘਟੀ ਹੈ ਤੇ ਫੈਡਰਲ ਸਰਕਾਰ ਘੱਟੋ ਘੱਟ ਇਸ ਬਾਬਤ ਥੋੜ੍ਹੀ ਰਾਹਤ ਦੇ ਵਿੱਚ ਨਜ਼ਰ ਆ ਰਹੀ ਹੈ। ਜੀ
ਜੀ ਪ੍ਰਧਾਨ ਸਾਹਿਬ, ਸੋ ਨਾਲ ਦੀ ਨਾਲ ਆਪਾਂ ਲਾਸਟ ਖਬਰ ਕਰਾਂਗੇ। ਇਹ ਪ੍ਰਧਾਨ ਸਾਹਿਬ, ਇੱਕ ਮੇਰੇ ਜਾਣਕਾਰ ਵੀ ਨੇ ਜਿਹੜੀ ਖਬਰ ਤੁਸੀਂ ਸਾਂਝੀ ਕਰਨ ਲੱਗੇ ਆ, ਤੇ ਪਹਿਲਾਂ ਤੁਹਾਡੇ ਕੋਲ ਖਬਰ ਆਪਾਂ ਲੈ ਲਈਏ, ਟਰੱਕ ਹਾਦਸੇ ਦੀ ਜਿਹੜੀ ਗੱਲਬਾਤ ਹੋਈ ਹੈ। ਜੀ ਪ੍ਰਧਾਨ ਸਾਹਿਬ।
ਦੇਖੋ ਪਿੰਦਰ ਜੀ, ਇਹਦੇ ਵਿੱਚ ਕੀ ਹੈ ਕਿ ਹਾਈਵੇ 11 ਦੀ ਗੱਲ ਕਰੀਏ ਤਾਂ ਇਹ ਕੁਛ ਦਿਨ ਪਹਿਲਾਂ ਲੌਂਗ ਲੌਕ ਦੇ ਲਾਗੇ ਹੀ ਇਸ ਸ਼ਹਿਰ ਦੇ ਵਿੱਚ ਆਹਮੋ ਸਾਹਮਣੇ ਦੋ ਟਰੱਕਾਂ ਦੀ ਟੱਕਰ ਹੋਈ ਸੀ ਤੇ ਟਰੱਕਾਂ ਨੂੰ ਅੱਗ ਲੱਗ ਗਈ ਸੀਗੀ। ਉਹਦੀਆਂ ਵੀਡੀਓ ਵੀ ਸਰਕੂਲੇਟ ਹੋਈਆਂ ਸਨ ਤੇ ਉਦੋਂ ਹੀ ਜੋ ਉੱਥੇ ਲੋਕ ਮੌਜੂਦ ਸਨ, ਇਹ ਉਹਨਾਂ ਦੇ ਦੱਸਣ ਮੁਤਾਬਕ ਵੀ ਇਹਦੇ ਵਿੱਚ ਮੌਤਾਂ ਵੀ ਹੋਈਆਂ ਨੇ। ਸੋ ਇਹ ਕਿੰਨੀ ਕੁ ਇਹ ਗਿਣਤੀ ਦੇ ਵਿੱਚ ਮੌਤ ਹੋਈ ਹੈ ਜਾਂ ਹੋਰ ਕਿੰਨੇ ਕੁ ਜ਼ਖਮੀ ਨੇ, ਸੋ ਇਹਦੇ ਬਾਰੇ ਬਹੁਤੀ ਕੁਛ ਸਥਿਤੀ ਸਪਸ਼ਟ ਨਹੀਂ ਸੀ। ਤੇ ਇਸ ਤਰੀਕੇ ਦੀਆਂ ਵੀ ਗੱਲਾਂ ਆ ਰਹੀਆਂ ਸੀ ਵੀ ਇਹ ਜੋ ਨੌਜਵਾਨ ਜੋ ਟਰੱਕ ਚਲਾ ਰਹੇ ਨੇ ਵੀ ਇਹ ਪੰਜਾਬੀ ਭਾਈਚਾਰੇ ਨਾਲ ਹੀ ਸੰਬੰਧਿਤ ਨੇ, ਕੁਛ ਇਸ ਤਰੀਕੇ ਦੀਆਂ ਵੀ ਗੱਲਾਂ ਸਾਹਮਣੇ ਆ ਰਹੀਆਂ ਸੀ, ਪਰ ਪਤਾ ਨਹੀਂ ਸੀ ਲੱਗ ਰਿਹਾ ਵੀ ਇਹ ਉਹਨਾਂ ਦੇ ਨਾਮ ਕੀ ਨੇ, ਉਹਨਾਂ ਦਾ ਪਿਛੋਕੜ ਕੀ ਹੈ। ਤੇ ਹੁਣ ਜੋ ਇਸ ਬਾਬਤ ਜੋ ਸਥਿਤੀ ਸਪਸ਼ਟ ਹੋਈ ਹੈ, ਇਹਦੇ ਵਿੱਚ ਭਿੰਦਰ ਜੀ ਕੀ ਹੈ ਵੀ ਦੋ ਟਰੱਕ ਆਹਮੋ ਸਾਹਮਣੇ ਹਾਈਵੇ 11 ਦੇ ਉੱਪਰ ਟਕਰਾਏ ਨੇ, ਉਸ ਤੋਂ ਬਾਅਦ ਉੱਥੇ ਅੱਗ ਲੱਗੀ ਹੈ। ਤਾਂ ਇਹਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਇਹ ਮੌਤ ਹੋਈ ਹੈ ਤੇ ਇਹਦੇ ਵਿੱਚ ਇੱਕ ਜਣਾ ਜੋ ਇਹ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ। ਸੋ ਇਹ ਅਸਲ ਦੇ ਵਿੱਚ ਟੀਮ ਦੇ ਵਿੱਚ ਟਰੱਕ ਡਰਾਈਵਰ ਜਿਹੜੇ ਜਾ ਰਹੇ ਸੀਗੇ, ਸੋ ਇੱਕ ਚਲਾ ਰਿਹਾ ਸੀ, ਇੱਕ ਸੁੱਤਾ ਪਿਆ ਸੀ। ਇੱਦਾਂ ਹੀ ਦੂਜੇ ਟਰੱਕ ਦੇ ਵਿੱਚ ਸੀ, ਇੱਕ ਚਲਾ ਰਿਹਾ ਸੀ, ਇੱਕ ਸੁੱਤਾ ਪਿਆ ਸੀਗਾ। ਸੋ ਇਹ ਜਿਹੜੇ ਪਿੱਛੇ ਬੰਕ ਦੇ ਵਿੱਚ ਸੀਗੇ ਉਹਨਾਂ ਚੋਂ ਇੱਕ ਗੰਭੀਰ ਜ਼ਖਮੀ ਨੇ, ਚਲਾਉਣ ਵਾਲੇ ਦੋ ਜਣਿਆਂ ਦੀ ਮੌਤ ਹੋਈ ਹੈ। ਸੋ ਇਹਨਾਂ ਦੀ ਜਿਹੜੀ ਪਛਾਣ ਹੋਈ ਹੈ, ਇੱਕ ਤੇ ਨੌਜਵਾਨ ਹੈ ਕਿ ਜੋ ਜਸਵਿੰਦਰ ਸਿੰਘ ਜੱਸੀ ਪਟਿਆਲਾ ਦੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ, ਤੇ ਇਹ ਦੱਸਿਆ ਰਿਹਾ ਵੀ ਇਹ ਭੰਗੜੇ ਦਾ ਵੀ ਇਹ ਨਾਮੀ ਕੋਚ ਰਿਹਾ ਆ। ਸੋ ਨਾਭੇ ਕਾਲਜ ਵਿੱਚ ਦੱਸਿਆ ਵੀ ਉੱਥੇ ਇਹ ਪ੍ਰੋਫੈਸਰੀ ਵੀ ਕਰਦਾ ਰਿਹਾ ਇਹ ਨੌਜਵਾਨ। ਤੇ ਦੂਜਾ ਜੋ ਨੌਜਵਾਨ ਇਸ ਦੇ ਵਿੱਚ ਜਿਸ ਦੀ ਮੌਤ ਹੋਈ ਹੈ, ਸੋ ਉਹ ਮੋਹਾਲੀ ਦੇ ਨਾਲ ਸੰਬੰਧਿਤ ਦੱਸਿਆ ਰਿਹਾ, ਨਾਮ ਉਸ ਦਾ ਰਾਹੁਲ ਗੁਰੂ ਹੈ। ਸੋ ਰਾਹੁਲ ਗੁਰੂ ਇਹ ਮੋਹਾਲੀ ਦੇ ਨਾਲ ਸੰਬੰਧਿਤ ਹੈ ਤੇ ਕੁਝ ਕੁ ਦਿਨ ਪਹਿਲਾਂ ਹੀ ਇਸ ਦੀ ਦੱਸੀ ਜਾ ਰਿਹਾ ਕਿ ਇਸ ਦੀ ਵਿਆਹ ਹੋਇਆ ਸੀਗਾ ਤੇ ਵਿਆਹ ਹੋਏ ਨੂੰ ਵੀ ਹਜੇ ਕੁਝ ਕੁ ਦਿਨ ਹੋਏ ਸੀਗੇ। ਸੋ ਇਸ ਦੀ ਪਤਨੀ ਚੇਤਨਾ ਬਜਾਜ ਵੱਲੋਂ ਗੋ ਫੰਡ ਵੀ ਸ਼ੁਰੂ ਕੀਤਾ ਗਿਆ ਪਰਿਵਾਰ ਦੀ ਮਦਦ ਵਾਸਤੇ। ਤੇ ਇਹ ਤੁਸੀਂ ਦੇਖੋ ਕਿ ਭਰ ਜਵਾਨੀ ਦੇ ਵਿੱਚ ਇਸ ਤਰ੍ਹਾਂ ਇਹ ਹਾਦਸਾ ਹੋਇਆ ਤੇ ਦੋ ਨੌਜਵਾਨ ਜਿਹਦੇ ਵਿੱਚ ਇੱਕ ਭੰਗੜੇ ਦਾ ਮਸ਼ਹੂਰ ਕੋਚ ਦੱਸਿਆ ਜਾ ਰਿਹਾ, ਤਾਂ ਹੋ ਸਕਦਾ ਤੁਹਾਡਾ ਵਾਕਫ ਇਹ ਨੌਜਵਾਨ ਹੋਵੇ।
ਮੈਂ ਇਹਨਾਂ ਬਾਰੇ ਇਨਪੁਟ ਪਾ ਦਿੰਦਾ ਪ੍ਰਣ ਸਾਹਿਬ, ਪ੍ਰੋਫੈਸਰ ਜਸਵਿੰਦਰ ਸਿੰਘ ਜੱਸੀ ਸਾਡੇ ਸੀਨੀਅਰ ਵੀ ਸੀਗੇ ਫਿਜ਼ੀਕਲ ਕਾਲਜ ਪਟਿਆਲਾ ਦੇ ਵਿੱਚ, ਫਿਰ ਇਹਨਾਂ ਨੇ ਉੱਥੇ ਹੀ ਪੜ੍ਹਾਉਣਾ ਸ਼ੁਰੂ ਕੀਤਾ। ਮੈਂ ਉਦੋਂ ਪੜ੍ਹਦਾ ਸੀਗਾ ਜੀ ਉੱਥੇ, ਤੇ ਬਹੁਤ ਵਧੀਆ ਸੁਭਾਅ ਦੇ ਮਾਲਕ ਔਰ ਫਿਜ਼ੀਕਲ ਕਾਲਜ ਪਟਿਆਲੇ ਕਾਫੀ ਸਾਲ ਇਹਨਾਂ ਨੇ ਪੜ੍ਹਾਇਆ ਹੈ। ਤੇ ਹੁਣ ਮੇਰੇ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਸੀਗਾ, ਮੇਰੇ ਖਿਆਲ ਸਾਲ ਡੇਢ ਸਾਲ ਪਹਿਲਾਂ ਹੀ ਇੱਥੇ ਕੈਨੇਡਾ ਆਏ ਸੀਗੇ ਤੇ ਜਿਹੜਾ ਜੀ ਹੁਣ ਇਹ ਭਾਣਾ ਵਾਪਰ ਗਿਆ ਔਰ ਬਹੁਤ ਨੇਕ ਦਿਲ ਜਿਹੜਾ ਇਨਸਾਨ ਸੀਗਾ ਜੀ। ਜੀ
ਹਾਂ ਬਿਲਕੁਲ ਭਿੰਦਰ ਜੀ। ਸੋ ਇਹਦੇ ਨਾਲ ਨਾ ਗੱਲ ਕਰੀਏ ਕਿ ਜੋ ਇਹ ਹਾਈਵੇ 11 ਹੈ ਤੇ ਇੱਥੇ ਪਿਛਲੇ ਕੁਝ ਸਾਲਾਂ 'ਚ ਦੇਖੀਏ ਤਾਂ ਬਹੁਤ ਹਾਦਸੇ ਹੋਏ ਨੇ ਤੇ ਬਹੁਤ ਸਾਰੇ ਆਪਣੇ ਪੰਜਾਬੀ ਭਾਈਚਾਰੇ ਦੇ ਨੌਜਵਾਨ ਹੀ ਉਹਨਾਂ ਹਾਦਸਿਆਂ ਦੇ ਵਿੱਚ ਕਾਫੀ ਮਾਰੇ ਗਏ ਨੇ। ਸੋ ਇਹ ਗੱਲ ਇਹ ਆ ਕਿ ਇਹ ਜੋ ਹਾਈਵੇ ਆ, ਹਾਈਵੇ 11 ਜੋ Ontario ਦੇ ਵਿੱਚ ਹੀ ਆਉਂਦਾ ਆ, ਸੋ ਇਹ ਸਿੰਗਲ ਰੋਡ ਹੈ, 90 ਕੁ ਦੀ ਸਪੀਡ ਹੈ। ਸੋ ਇੱਥੇ ਆਬਾਦੀ ਆਲੇ ਦੁਆਲੇ ਜੋ ਸ਼ਹਿਰ ਨੇ, ਪਿੰਡ ਨੇ ਕਾਫੀ ਘੱਟ ਨੇ, ਆਬਾਦੀ ਬਹੁਤ ਘੱਟ ਹੈ ਤੇ ਸਨੋ ਬਹੁਤ ਜ਼ਿਆਦਾ ਪੈਂਦੀ ਹੈ। ਹਾਈਵੇ ਸਿੰਗਲ ਹੋਣ ਕਾਰਨ ਇਹਦੇ ਉੱਪਰ ਕ੍ਰਾਸ ਕਰਨਾ ਜਾਂ ਕਈ ਵਾਰ ਕਿਸੇ ਤੋਂ ਅੱਗੇ ਲੰਘਣਾ ਉਹ ਕਾਫੀ ਮੁਸ਼ਕਲ ਹੁੰਦਾ। ਇਹ ਬਹੁਤ ਵਾਰ ਹੋਇਆ ਵੀ ਇਹ ਨੌਜਵਾਨ ਜੋ ਡਰਾਈਵ ਕਰਦੇ ਨੇ ਉਧਰ ਪੇਸ਼ੈਂਸ ਘੱਟ ਹੁੰਦਾ ਆ, ਇਹ ਕਿ ਅੱਗੇ ਕੋਈ ਤੁਹਾਡੇ ਹੌਲੀ ਕਰਕੇ ਗੱਡੀ ਚਲਾ ਰਿਹਾ ਵੀ ਮੈਂ ਇਹਨੂੰ ਕਿਸੇ ਢੰਗ ਨਾਲ ਕ੍ਰਾਸ ਕਰਕੇ ਲੰਘ ਜਾਂ, ਕਿਉਂਕਿ ਹਾਈਵੇ ਸਿੰਗਲ ਹੈ, ਫਿਰ ਸਾਹਮਣੇ ਕੋਈ ਹੋਰ ਗੱਡੀ ਆਉਂਦੀ ਹੋਣ ਕਾਰਨ ਇਸ ਤਰੀਕੇ ਦੇ ਹਾਦਸੇ ਵਾਪਰ ਜਾਂਦੇ ਨੇ। ਇਹ ਬਹੁਤ ਵਾਰ ਇਸ ਬਾਬਤ ਜੋ ਕੰਪਨੀਆਂ ਨੇ ਉਹ ਅਗਾਹ ਵੀ ਕਰਦੀਆਂ ਰਹਿੰਦੀਆਂ ਨੇ। ਬਟ ਓਵਰਆਲ ਜੋ ਇਹ ਇਨਫਰਾਸਟ੍ਰਕਚਰ ਨੂੰ ਲੈ ਕੇ ਵੀ ਇਹ ਗੱਲਾਂ ਬਾਤਾਂ ਨੇ ਹੁੰਦੀਆਂ ਨੇ ਕਿ ਕੈਨੇਡਾ ਨੂੰ ਇਸ ਪਾਸੇ ਸੋਚਣ ਦੀ ਲੋੜ ਹੈ ਕਿ ਅਗਰ ਇਸ ਤਰੀਕੇ ਦਾ ਇਨਫਰਾਸਟ੍ਰਕਚਰ ਹੀ ਰੱਖਣਾ ਆ ਤੇ ਇਸ ਤਰੀਕੇ ਦੇ ਨਾ ਤਾਂ ਫਿਰ ਹਾਦਸੇ ਬੰਦ ਹੋਣਗੇ, ਨਾ ਹੀ ਇਹ ਕੈਨੇਡਾ ਦੇ ਵਿੱਚ ਇੰਟਰ ਪ੍ਰੋਵਿੰਸ਼ੀਅਲ ਜੋ ਟ੍ਰੇਡ ਹੈ ਉਹਨੂੰ ਉਸ ਦੇ ਵਿੱਚ ਵਾਧਾ ਹੋਵੇਗਾ। ਸੋ ਮੰਗ ਤਾਂ ਲੋਕਾਂ ਦੀ ਇਹੀ ਆ ਵੀ ਜਿੱਥੇ ਜਿੱਥੇ ਵੀ ਜ਼ਰੂਰਤ ਹੈ ਉੱਥੇ ਹਾਈਵੇਜ਼ ਨੂੰ ਇਹ ਡਬਲ ਕੀਤਾ ਜਾਵੇ। ਪਰ ਹੁਣ ਜਿਵੇਂ ਅਸੀਂ ਦੇਖਿਆ ਕਿ ਸਾਡਾ ਇਹ ਡੈਫੀਸਿਟ ਵੱਧਦਾ ਜਾ ਰਿਹਾ ਤੇ ਹੋਰ ਜਿਹੜੇ ਪਾਸੇ ਸਰਕਾਰ ਵੱਖ-ਵੱਖ ਕੰਮਾਂ 'ਚ ਘਿਰੀ ਹੋਈ ਹੈ। ਸੋ ਪਿਛਲੇ ਲੰਮੇ ਸਮੇਂ ਤੋਂ ਦੇਖੀਏ, ਚਾਹੇ ਪ੍ਰੋਵਿੰਸ ਦੀ ਗੱਲ ਕਰ ਲਈਏ, ਹਾਈਵੇ 413 ਦਾ ਮਸਲਾ ਦੇਖ ਲਈਏ, ਚਾਹੇ ਅਸੀਂ ਓਵਰਆਲ ਬਾਕੀ ਪ੍ਰੋਵਿੰਸਾਂ ਦੇ ਵਿੱਚ ਦੇਖ ਲਈਏ, ਇਹ ਇਨਫਰਾਸਟ੍ਰਕਚਰ ਦੇ ਉੱਪਰ ਓਨਾ ਕੰਮ ਨਹੀਂ ਹੋ ਰਿਹਾ ਇਹ ਜਿੰਨੇ ਕੁ ਲੋਕ ਇੱਥੇ ਆ ਰਹੇ ਨੇ, ਜਾਂ ਅਗਰ ਜੀਟੀਏ ਤੋਂ ਬਾਹਰ ਲੋਕਾਂ ਨੂੰ ਕਿਤੇ ਬਾਹਰ ਵਸਾਉਣਾ ਹੈ, ਉਹਦੇ ਵਾਸਤੇ ਇਨਫਰਾਸਟ੍ਰਕਚਰ ਬਣਾਉਣਾ ਬਹੁਤ ਜ਼ਰੂਰੀ ਹੈ। ਸੋ ਇਹ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ, ਹਾਦਸੇ ਹੋ ਜਾਂਦੇ ਨੇ, ਇਹ ਦੁੱਖ ਪ੍ਰਗਟਾ ਦਿੱਤੇ ਜਾਂਦੇ ਨੇ, ਇਹ ਗੋ ਫੰਡ ਬਣ ਜਾਂਦੇ ਨੇ, ਪਰ ਸਥਿਤੀ ਜਿਹੜੀ ਆ ਜਿਉਂ ਦੀ ਤਿਉਂ ਹੀ ਬਣੀ ਰਹਿੰਦੀ ਆ। ਸੋ ਇਹਦੇ ਨਾਲ ਪਿੰਦਰ ਜੀ ਇਹ ਵੀ ਆ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜਸਵਿੰਦਰ ਸਿੰਘ ਜੱਸੀ ਅਜੇ ਸਾਲ ਕੁ ਪਹਿਲਾਂ ਹੀ ਕੈਨੇਡਾ ਦੇ ਵਿੱਚ ਆਇਆ ਸੀਗਾ, ਤੇ ਇਹ ਜਿਹੜੇ ਹਾਈਵੇਜ਼ ਨੇ ਇਹਨਾਂ ਦੀ ਹਾਲਤ ਕੋਈ ਬਹੁਤੀ ਵਧੀਆ ਨਹੀਂ ਆ। ਸੋ ਇੱਥੇ ਡਰਾਈਵ ਕਰਨ ਵਾਸਤੇ ਖਾਸ ਤੌਰ ਤੇ ਕਮਰਸ਼ੀਅਲ ਜੇ ਤੁਸੀਂ ਵਹੀਕਲ ਚਲਾਉਣਾ ਆ, ਤੁਹਾਡੇ ਕੋਲ ਲੰਬਾ ਤਜਰਬਾ ਹੋਣਾ ਚਾਹੀਦਾ ਵੀ ਸਨੋ ਦੇ ਵਿੱਚ ਕਿਸ ਢੰਗ ਨਾਲ ਗੱਡੀਆਂ ਚਲਾਉਣੀਆਂ ਨੇ। ਇਹ ਅਫਸੋਸ ਦੀ ਗੱਲ ਹੈ ਕਿ ਇਹ ਬਾਰ-ਬਾਰ ਇਹ ਮੁੱਦਾ ਚੱਕਣ ਦੇ ਬਾਵਜੂਦ ਵੀ ਕਿ ਕਮਰਸ਼ੀਅਲ ਲਾਇਸੈਂਸ ਵਾਸਤੇ ਜ਼ਰੂਰੀ ਟ੍ਰੇਨਿੰਗ ਹੋਵੇ, ਬਕਾਇਦਾ ਕੈਨੇਡੀਅਨ ਐਕਸਪੀਰੀਅੰਸ ਤੁਹਾਡੇ ਕੋਲ ਹੋਵੇ, ਫਿਰ ਲਾਇਸੈਂਸ ਦਿੱਤਾ ਜਾਏ। ਪਰ ਇੱਥੇ ਕੀ ਹੈ ਕਿ ਜੋ ਵਿਜ਼ਟਰ ਹੈ ਜਿਹੜਾ ਕੱਲ੍ਹ ਪਰਸੋਂ ਕੈਨੇਡਾ ਆਇਆ, ਜਿਹਨੂੰ ਪਤਾ ਹੀ ਕੱਖ ਨਹੀਂ ਆ, ਉਹ ਵੀ ਟਰੱਕ ਦਾ ਲਾਇਸੈਂਸ ਲੈ ਕੇ ਤੁਰਿਆ ਫਿਰਦਾ। ਸੋ ਸਰਕਾਰਾਂ ਸੁੱਤੀਆਂ ਪਈਆਂ ਨੇ, ਨੌਜਵਾਨ ਮਾਰੇ ਜਾ ਰਹੇ ਨੇ। ਸੋ ਇਸ ਤਰੀਕੇ ਦੀਆਂ ਖਬਰਾਂ ਜਿਹੜੀਆਂ ਨੇ ਕੁਝ ਕੁ ਦਿਨਾਂ ਬਾਅਦ, ਕੁਝ ਕੁ ਮਹੀਨਿਆਂ ਕੁ ਬਾਅਦ ਵਾਪਸ ਜਿਹੜੀਆਂ ਨੇ ਸਾਡੇ ਕੋਲ ਪਹੁੰਚਦੀਆਂ ਨੇ ਤੇ ਅਸੀਂ ਪੜ੍ਹ ਕੇ ਚਲੇ ਜਾਂਦੇ ਨੇ, ਪਰ ਹਾਲਾਤ ਜਿਹੜੇ ਨੇ ਜਿਉਂ ਦੇ ਤਿਉਂ ਬਣੇ ਹੋਏ ਨੇ।
ਜੀ ਪਤਿਆਣਾ ਸਾਹਿਬ, ਪਤਿਆਣਾ ਸਾਹਿਬ, ਬਹੁਤ ਵਧੀਆ ਇੱਕ ਤੁਸੀਂ ਜਾਣਕਾਰੀ ਔਰ ਸਰਕਾਰ ਦੇ ਕੰਨਾਂ ਤੱਕ ਵੀ ਗੱਲ ਪਹੁੰਚਣੀ ਚਾਹੀਦੀ ਹੈ ਹਾਈਵੇਜ਼ ਨੂੰ ਲੈ ਕੇ, ਜਿੱਥੇ ਜਿੱਥੇ ਪਤਿਆਣਾ ਸਾਹਿਬ ਇਹਨਾਂ ਦੀਆਂ ਪਾਰਟੀਆਂ, ਵੱਡੇ ਵੱਡੇ ਫੰਡ, ਫੋਰਨ ਕੰਟਰੀਜ਼ ਨੂੰ ਇੰਨਾ ਇੰਨਾ ਪੈਸਾ ਦੇ ਦੇਣਾ, ਸਾਡੇ ਇੱਥੇ ਕਿਹੜਾ ਵੀ ਜਾਵੇ। ਪਰ ਕੋਈ ਗੱਲ ਨਹੀਂ, ਮੀਡੀਆ ਜਿਹੜਾ ਸਾਰਥਕ ਹੋ ਕੇ ਜਿਹੜੀ ਗੱਲਬਾਤ ਕਰਨੀ ਆ, ਆਪਾਂ ਤੁਸੀਂ ਰਲ ਮਿਲ ਕੇ ਸਾਰੀ ਇਹ ਗੱਲਬਾਤ ਕਰਦੇ ਰਹਿੰਦੇ ਆ। ਤੇ ਪਤਿਆਣਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਇੰਨੀਆਂ ਖਬਰਾਂ ਡਿਟੇਲ ਦੇ ਵਿੱਚ ਤੁਸੀਂ ਕੱਢ ਕੇ ਲੈ ਕੇ ਆਉਂਦੇ ਹੋ। ਪਤਿਆਣਾ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ 416 848 9698 ਦੇ ਉੱਤੇ ਸਰਦਾਰ ਕੁਲਤਰਨ ਸਿੰਘ ਪਤਿਆਣਾ ਹੋਰਾਂ ਦੇ ਨਾਲ। ਜੇ ਤੁਸੀਂ ਟਰੱਕ ਲੋਨ ਵੀ ਕਰਾਉਣਾ ਤਦ ਵੀ ਤੁਸੀਂ ਕਾਲ ਕਰ ਲਿਓ 416 848 9698। ਪਤਿਆਣਾ ਸਾਹਿਬ, ਹੁੰਦੀ ਹੈ ਕੱਲ੍ਹ ਨੂੰ ਗੱਲਬਾਤ।